ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਲਾਈਵ 'ਚ। ਤੇ ਅੱਜ ਦਿਨ ਐਤਵਾਰ ਦਾ ਦੋਸਤੋ, ਕੀ ਹਾਲ ਚਾਲ ਨੇ ਤੁਸੀਂ ਸੁਣਾਓ ਸਾਰੇ ਆਪਣਾ। ਤੇ ਛੇਤੀ ਛੇਤੀ ਆ ਜਾਓ ਲਾਈਵ, ਤੁਹਾਡੇ ਨਾਲ ਕਰਦੇ ਹਾਂ ਕੁਝ ਗੱਲਾਂ ਤੇ ਸੁਣਾਉਂਦੇ ਹਾਂ ਕੁਝ ਗੀਤ ਤੁਹਾਨੂੰ। ਤੇ ਮੈਂ ਕਿਹਾ ਚਲੋ ਅੱਜ ਲਾਈਵ ਆਇਆ ਜਾਵੇ। ਵੈਸੇ ਨਾ ਸਾਡੇ ਇੱਥੇ ਨੈਟਵਰਕ ਇਸ਼ੂ ਬਹੁਤ ਯਾਰ, ਨੈਟਵਰਕ ਬਹੁਤ ਘੱਟ ਹੈ ਤੇ ਇੱਥੇ ਥੋੜ੍ਹੇ ਨੈਟਵਰਕ ਆ ਰਹੇ। ਮੈਂ ਕਿਹਾ ਚਲੋ ਦੇਖਦਾ ਏ, ਤੇ ਲਾਈਵ ਵੀ ਕੱਟ ਕੱਟ ਕੇ ਆਉਂਦਾ ਹੈ, ਤੇ ਨਹੀਂ ਤੇ ਮੈਂ ਲਾਈਵ ਆਇਆ ਕਰਾਂ ਅਕਸਰ ਹੀ, ਪਰ ਨੈਟਵਰਕ ਇਸ਼ੂ ਬਹੁਤ ਜ਼ਿਆਦਾ ਹੈ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਲਾਈਵ ਨੂੰ ਦੋ ਵਾਰੀ ਸਕਰੀਨ ਤੇ ਕਲਿੱਕ ਕਰਕੇ। ਤੇ ਥੋੜ੍ਹਾ ਜਿਹਾ ਤੁਹਾਨੂੰ ਬਾਹਰ ਦਾ ਦਿਖਾਉਂਦੇ, ਫਿਰ ਮੈਂ ਤੁਹਾਨੂੰ ਗਾਣਾ ਗਾਣੇ ਸੁਣਾਉਣਾ ਥੋੜ੍ਹੇ ਬਹੁਤ। ਆਹ ਦੇਖੋ ਜੀ ਬਾਹਰ ਦਾ ਵਿਊ। ਜਾਣਾ ਦੇਖ ਰਿਹਾ ਕੌਣ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਵ ਦੇਖਣ ਲਈ ਤੁਹਾਡਾ ਧੰਨਵਾਦ ਜੀ। ਲਾਈਕ ਜ਼ਰੂਰ ਕਰ ਦਿਓ, ਦੋ ਵਾਰੀ ਟੈਪ ਕਰੋ ਸਕਰੀਨ ਤੇ। ਦੇਖੋ ਜੀ ਮਾਹੌਲ ਦਾ। ਤੁਸੀਂ ਕਿੱਥੋਂ ਬਿਲੋਂਗ ਕਰਦੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਆਪਾਂ ਗੀਤ ਸੰਗੀਤ ਦਾ ਸਿਲਸਿਲਾ ਜਾਰੀ ਕਰਦੇ ਹਾਂ। ਯਾਰ ਜਦੋਂ ਗੀਤ ਸੁਣਾਉਣ ਲੱਗੇ ਨਾ ਉਦੋਂ ਯਾਦ ਹੀ ਨਹੀਂ ਆਉਂਦੇ ਕਿਹੜੇ ਸੁਣਾਵਾਂ। ਚਲੋ ਦੇਖਦਾ ਹਾਂ ਕੋਈ ਯਾਦ ਕਰਕੇ। Hello from Pak okay Pakistan ਤੋਂ। Thank you ma'am, thank you so much. ਆਪ ਇਤਨੀ ਸਪੋਰਟ ਕਰ ਰਹੇ ਹੈਂ, ਬਹੁਤ ਅੱਛਾ, ਬਹੁਤ ਚੰਗਾ ਲੱਗ ਰਿਹਾ। ਤੁਸੀਂ ਪੰਜਾਬੀ ਸਮਝਦੇ ਹੀ ਹੋਗੇ, ਬਹੁਤ ਚੰਗਾ ਲੱਗਦਾ। ਸਹੀ ਗੱਲ, ਮੈਨੂੰ ਪਾਕਿਸਤਾਨ ਦੇ ਭੈਣ ਭਰਾ ਬਹੁਤ ਚੰਗੇ ਲੱਗਦੇ ਮੈਨੂੰ, ਤੇ ਉਹਨਾਂ ਦੇ ਮੈਂ ਵੀ ਵਲੌਗ ਦੇਖਦਾ ਏ, ਮੈਂ ਤੁਹਾਡੇ ਵੀ ਵਲੌਗ ਦੇਖਦਾ ਏ, ਜ਼ਰੂਰ ਦੇਖਿਆ ਕਰੂੰਗਾ। ਤੇ ਇੱਕ ਇੱਕ ਦੂਸਰੇ ਦੀ ਇੱਦਾਂ ਹੀ ਆਪਾਂ ਸਪੋਰਟ ਕਰਦੇ ਰਵਾਂਗੇ ਤੇ ਅੱਗੇ ਵਧਾਂਗੇ ਜ਼ਰੂਰ। ਤੁਸੀਂ ਵੀ ਸਪੋਰਟ ਕਰਿਓ ਤੇ ਆਪਾਂ ਵੀ ਆਪਣੀ ਵੀ ਤੁਹਾਡੇ ਤੁਹਾਨੂੰ ਪੂਰੀ ਫੁੱਲ ਸਪੋਰਟ ਹੈ। ਤੇ ਸਹੀ ਗੱਲ, I love my Pakistani brother and sisters and all. ਬਹੁਤ ਚੰਗੀ ਦੀ ਪੰਜਾਬੀ ਬੋਲੀ, ਪੰਜਾਬੀ ਬੋਲਦੇ ਆ ਇੰਨਾ ਸਹੀ ਗੱਲ। ਮੈਂ ਵੀ ਵਲੌਗ ਦੇਖਦਾ ਹਾਂ ਬਹੁਤ। ਤੇ ਦੇਖੋ ਕਦੇ ਪਰਮਾਤਮਾ ਦੀ ਕਿਰਪਾ ਹੋਈ ਜ਼ਿੰਦਗੀ 'ਚ ਕਦੇ ਆਵਾਂਗੇ ਘੁੰਮਣ ਪਾਕਿਸਤਾਨ, ਪਰ ਹਜੇ ਇੱਦਾਂ ਕਹਿ ਨਹੀਂ ਸਕਦੇ। ਐਸ ਪੀ ਪਲੀਜ਼ ਸਾਰੇ ਜਾਣੇ ਜ਼ਰੂਰ ਸਪੋਰਟ ਕਰਿਓ ਇਹਨਾਂ ਨੂੰ, S P D D vlogs. ਹਾਂਜੀ, thank you, thank you so much ਆਪਕਾ।
ਇੱਕ ਜਾਣੇ ਹੋਰ ਜੁੜ ਚੁੱਕੇ, ਪਲੀਜ਼ ਕਮੈਂਟ ਕਰਕੇ ਜ਼ਰੂਰ। ਪਲੀਜ਼ ਤੁਸੀਂ ਨਾ ਦੋ ਵਾਰੀ ਸਕਰੀਨ ਕਰਕੇ ਕਲਿੱਕ ਕਰ ਦਿਓ, ਲਾਈਕ ਹੋ ਜੂਗੀ ਵੀਡੀਓ। Welcome ji, thank you so much ਜੀ। ਜੀ ਜ਼ਰੂਰ, जितना हमारे बस में है। Welcome. ਸੋ ਕਿੰਨਾ ਚੰਗਾ, ਇਦਾਂ ਹੀ ਇੱਕ ਦੂਸਰੇ ਸਪੋਰਟ ਕਰਕੇ ਆਪਾਂ ਅੱਗੇ ਵਧ ਸਕਦੇ ਹਾਂ। ਤੇ ਇਹਨਾਂ ਦਾ ਵੀ ਵਲੌਗਿੰਗ ਚੈਨਲ ਮੈਂ ਦੇਖੇ ਵੀ ਵਲੌਗ, ਬਹੁਤ ਵਧੀਆ ਵਲੌਗ ਨੇ। ਤਿੰਨ ਜਾਣੇ ਜੁੜ ਚੁੱਕੇ, ਪਲੀਜ਼ ਜ਼ਰੂਰ ਦੱਸਿਓ ਕਮੈਂਟ ਕਰਕੇ ਕੌਣ ਕੌਣ ਦੇਖ ਰਿਹਾ, ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ। ਆਪਾਂ ਤੇ ਬਿਲੋਂਗ ਕਰਦੇ ਹੋ ਇੰਡੀਆ ਤੋਂ, ਆਪਣਾ ਮਤਲਬ ਇੱਧਰ ਨੇਪਾਲ ਬਾਰਡਰ ਦੇ ਲਾਗੇ ਏਰੀਆ ਹੈ ਯੂਪੀ। ਯਾਰ ਮੈਂ ਸੋਚ ਰਿਹਾ ਤੁਹਾਨੂੰ ਗੀਤ ਸੁਣਾਵਾਂ ਕੋਈ, ਪਰ ਪਤਾ ਨਹੀਂ ਇੰਨੇ ਗੀਤ ਗੁਣਗੁਣਾਉਂਦਾ ਰਹਿਣਾ, ਯਾਦ ਹੀ ਨਹੀਂ ਹੁੰਦਾ ਜਦੋਂ ਸੁਣਾਉਣਾ। ਅੱਜ ਘਰੇ ਕੋਈ ਨਹੀਂ, ਸਾਰੇ ਗੁਰਦੁਆਰਾ ਸਾਹਿਬ ਚ ਗਏ। ਮੈਂ ਜਾਊਂਗਾ ਸ਼ਾਮ ਨੂੰ ਜੀ। ਸਹੀ ਕਹਿ ਰਹੇ हैं ਆਪ ਜੀ, thank you so much. ਸਹੀ ਗੱਲ ਯਾਰ, ਇੱਕ ਦੂਸਰੇ ਦੀ ਸਪੋਰਟ ਕਰਨੀ ਚਾਹੀਦੀ ਹੈ, ਐਵੇਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਭਾਵੇਂ ਕੋਈ ਕਿੱਦਾਂ ਵੀ ਕਰ ਰਿਹਾ ਏ, ਪਰ ਵਧੀਆ ਤਰੀਕਾ ਹੋਣਾ ਚਾਹੀਦਾ। ਬਸ ਸ਼ੌਂਕ ਹੈ ਆਪਾਂ ਨੂੰ ਵਲੌਗ ਪਾਉਣ ਦਾ, ਤੁਸੀਂ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵਧੀਆ ਲੱਗਦਾ, ਬਹੁਤ ਚੰਗਾ ਲੱਗਦਾ ਏ। ਬਸ ਇੱਕ YouTube ਤੇ ਛੋਟੀ ਜਿਹੀ ਫੈਮਿਲੀ ਬਣਾਉਣੀ, ਹੋਰ ਕੁਛ ਨਹੀਂ, ਤੁਹਾਡੇ ਨਾਲ ਗੱਲਾਂ ਕਰਨੀਆਂ, ਬਸ ਹਰ ਖੁਸ਼ੀ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ, ਇਹੀ ਹੈ। ਹੋਰ ਜ਼ਿੰਦਗੀ 'ਚ ਕੀ ਲੈ ਜਾਣਾ ਕਿਸੇ ਨੇ ਯਾਰ, ਬਸ ਪਿਆਰ ਮੁਹੱਬਤ ਨਾਲ ਸਭ ਜਣੇ ਜੁੜ ਚੁੱਕੇ, ਪਲੀਜ਼ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਬਿਲੋਂਗ ਕਰਦੇ। ਮੇਰੀ ਨਾਨੀ ਕਾ ਮੇਕਾ ਥਾ ਯੂਪੀ ਮੇਂ। ਹਮ ਕਹਾਂ ਸੇ? ਵਾਹ, ਤੇ ਤੁਸੀਂ ਪਾਕਿਸਤਾਨ ਕਿੱਦਾਂ ਚਲੇ ਗਏ? ਅੱਛਾ, ਪਹਿਲੇ ਹੋਣਾ ਨਾ, ਪਹਿਲੇ ਜਦੋਂ ਵੰਡ ਤੋਂ ਪਹਿਲਾਂ ਦੀ ਗੱਲ ਹੋਣੀ ਹੈ। ਤੇ ਪਤਾ ਨਹੀਂ ਨੈਟਵਰਕ ਵਧੀਆ ਆ ਰਿਹਾ, ਬ੍ਰੇਕ ਤਾਂ ਨਹੀਂ ਕਰ ਰਹੀ ਵੀਡੀਓ ਜ਼ਰੂਰ। ਤੇ ਮੈਂ ਉੱਠ ਕੇ ਜ਼ਿਆਦਾ ਵੀ ਨਹੀਂ ਤੁਹਾਨੂੰ ਘੁਮਾ ਫਿਰਾ ਕੇ ਕੈਮਰਾ ਦਿਖਾ ਸਕਦਾ ਤੇ ਵਿਊ, ਕਿਉਂਕਿ ਫਿਰ ਇੱਕ ਬਹੁਤ ਇਸ਼ੂ ਹੈ ਸਾਡੇ ਏਰੀਆ ਨਾ ਲਾਗੇ ਜੰਗਲ ਬਹੁਤ ਹੈ। Thank you ਜੀ ਲਾਈਵ ਲਈ ਤੁਹਾਡਾ ਸਾਰਿਆਂ ਦਾ। ਹੋ ਜਾਣੇ, ਚਲੋ ਕੋਈ ਗੱਲ ਨਹੀਂ। ਅੱਜ ਸੰਡੇ, ਮੇਰੀ ਨਾਨੀ ਕਾ ਮੈਕਾ ਯੂਪੀ, ਹਾਂ ਉਹੀ ਪਹਿਲੀ ਕਮੈਂਟ ਹੈ। Thank you so much ma'am, आप इतनी सपोर्ट कर रहे हैं। आप भी प्लीज थोड़ा आ, हजरत करके है पाकिस्तान था नानी की। ਬਾਈ ਕੌਣ ਸਾ ਪਿੰਡ ਸ਼ਹਿਰ? ਉਜਵਲ ਵੀਰੇ, ਯੂਪੀ ਤੋਂ ਬਿਲੋਂਗ ਕਰਦਾ ਮੈਂ। ਯੂਪੀ ਆਪਣਾ ਲਖੀਮਪੁਰ ਤੋਂ ਅੱਗੇ ਪਲੀਆ ਪੈਂਦਾ ਸ਼ਹਿਰ, ਉਸ ਤੋਂ ਅੱਗੇ ਸਾਡਾ ਪਿੰਡ ਹੈ ਜੀ। ਬਹੁਤ ਪੰਜਾਬੀ ਵਸਦੇ ਇੱਥੇ ਵੀਰੇ, ਪੰਜਾਬੀਆਂ ਦਾ ਮਤਲਬ ਇੱਕ ਹਿਸਾਬ ਨਾਲ ਗੜ੍ਹ ਹੈ, ਮਿਨੀ ਪੰਜਾਬ ਹੀ ਕਹਿੰਦੇ ਯੂਪੀ ਨੂੰ ਵੀ। ਬਹੁਤ ਥਾਂ ਦੇ ਪਿੰਡਾਂ ਦੇ ਪਿੰਡ ਪੰਜਾਬੀਆਂ ਦੇ ਇੱਥੇ। ਧੰਨਵਾਦ ਤੁਹਾਡਾ ਉਜਵਲ ਵੀਰ ਜੀ, ਧੰਨਵਾਦ ਤੁਹਾਡਾ ਜੁੜਨ ਲਈ।
नानी की शादी हजरत करके है, पाकिस्तान थे नानी की शादी। ਓਕੇ। ਤੇ ਥੋੜਾ ਜਿਹਾ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਿੰਦਾ, ਚਾਰ ਜਣੇ ਅੱਗੇ ਫੇਰ। ਚਲੋ ਇੱਕ ਮੈਂ ਤੁਹਾਨੂੰ ਗੀਤ ਵੀ ਸੁਣਾ ਦਿੰਦਾ ਫਿਰ, ਦਾ ਸ਼ੌਂਕ ਹੈ। ਤੇ ਤੇ ਮੋਹਾਲੀ ਤੋਂ ਗੱਲ ਕਰ ਰਹੇ ਹੋ, ਬਹੁਤ ਚੰਗਾ ਲੱਗ ਰਿਹਾ। ਮੋਹਾਲੀ ਤੋਂ ਕਮੈਂਟ ਕਰ ਰਹੇ ਹੋ ਤੁਸੀਂ, ਬਹੁਤ ਬਹੁਤ ਦਿਲੋਂ ਧੰਨਵਾਦ ਜੀ ਤੁਹਾਡਾ। ਚਲੋ ਮੈਂ ਤੁਹਾਨੂੰ ਇੱਕ ਗੀਤ ਸੁਣਾ ਦਿੰਦਾ, ਫਿਰ ਮੈਂ ਕੈਮਰਾ ਪਿੱਛੇ ਕਰਕੇ ਸੁਣਾਉਣਾ, ਮੈਨੂੰ ਸ਼ਰਮ ਆਉਂਦੀ ਹੈ। ਹੂੰ ਹੋ ਪਰਖੀ ਜਾਂਦੀ ਯਾਰੀ ਬਈ, ਪਰਖੀ ਜਾਂਦੀ ਯਾਰੀ ਜਦ ਪੈ ਜਾਵੇ ਪੰਗਾ ਬਈ। ਹੋ ਯਾਰ ਗੱਦਾਰਾਂ ਨਾਲੋਂ ਬੰਦਾ ਕੱਲਾ ਚੰਗਾ ਬਈ, ਆ ਯਾਰ ਗੱਦਾਰਾਂ ਨਾਲੋਂ ਬੰਦਾ ਕੱਲਾ ਚੰਗਾ ਬਈ। ਹੋ ਭੈਣਾਂ ਵਰਗਾ ਪਿਆਰ ਨਾ ਕੋਈ ਜੱਗ ਦੇ ਉੱਤੇ ਬਈ, ਸੱਜੀਆਂ ਖੱਬੀਆਂ ਬਾਵਾਂ ਹੁੰਦੇ ਭਾਈ ਭਾਈਆਂ ਲਈ। ਹੋ ਮਾਂ ਬਾਪ ਦੇ ਹੁੰਦਿਆਂ ਬਈ, ਮਾਂ ਬਾਪ ਦੇ ਹੁੰਦਿਆਂ ਹੁੰਦੀ ਘਰ ਵਿੱਚ ਗੰਗਾ ਬਈ। ਹੋ ਯਾਰ ਗੱਦਾਰਾਂ ਨਾਲੋਂ ਬੰਦਾ ਕੱਲਾ ਚੰਗਾ ਬਈ, ਯਾਰ ਗੱਦਾਰਾਂ ਨਾਲੋਂ ਬੰਦਾ ਕੱਲਾ ਚੰਗਾ ਬਈ। ਬਿਲਕੁਲ ਸਹੀ ਗੱਲ ਦੋਸਤੋ, ਆ ਗੀਤ ਬਹੁਤ ਸੋਹਣਾ, ਯਾਰ ਗੱਦਾਰਾਂ ਨਾਲੋਂ ਬੰਦਾ ਕੱਲਾ ਹੀ ਚੰਗਾ ਏ। ਜੇ ਯਾਰ ਹੋਣ ਤਾਂ ਵਧੀਆ ਹੋਣ, ਲਾਇਲ ਹੋਣ, ਤੇ ਗੱਦਾਰ ਯਾਰ ਜਿਹੜੇ ਜੜ੍ਹਾਂ ਵੱਢਦੇ ਆ ਉਹਨਾਂ ਨਾਲ ਤੇ ਬੰਦਾ ਕੱਲਾ ਹੀ ਠੀਕ ਹੈ ਨਾ, ਇੰਨੇ ਯਾਰ ਕੀ ਕਰਨੇ। ਤੇ ਬਹੁਤ ਸੋਹਣਾ ਗੀਤ, ਮੈਂ ਕਿਹਾ ਮੇਰੇ ਮਾਈਂਡ 'ਚ ਆਹੀ ਆਇਆ, ਮੈਂ ਕਿਹਾ ਚਲੋ ਆਹੀ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਤੇ ਹੋਰ ਵੀ ਮੈਨੂੰ ਗਾਇਕੀ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਬਸ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ। ਤੇ ਪਰ ਕੀ ਕਰੀਏ, ਫਾਈਨੈਂਸ਼ੀਅਲੀ ਪ੍ਰੋਬਲਮ, ਘਰਦਿਆਂ ਦੀ ਸਪੋਰਟ ਨਾ ਹੋਣ ਕਰਕੇ। ਤੇ ਬਾਕੀ ਇਹੀ ਉਮੀਦ ਨਾਲ ਵੀ ਇੱਕ ਆਪਣੀ YouTube family ਹੋਊਗੀ, ਚਲੋ ਉਹਨਾਂ ਨਾਲ ਆਪਾਂ ਸ਼ੇਅਰ ਕਰ ਦਿਆ ਕਰਾਂਗੇ ਗਾਣੇ ਆਪਣੇ। ਤੇ ਬਾਕੀ ਜੋ ਪਰਮਾਤਮਾ ਨੂੰ, ਅੱਲਾ ਨੂੰ ਮਨਜ਼ੂਰ। ਜ਼ਮੀਨ ਕੀ ਰੇਟ? ਓਕੇ, ਇਹ ਸਵਾਲ ਬਹੁਤ ਜ਼ਿਆਦਾ ਪੁੱਛਦੇ ਵੀਰ ਭੈਣ ਭਰਾ, ਜ਼ਮੀਨ ਕੀ ਰੇਟ ਹੈ। ਜ਼ਮੀਨ ਤਾਂ ਵੀਰੇ ਇੱਥੇ ਜਿਵੇਂ ਕਿ ਮੈਨੂੰ ਪੂਰਾ ਜ਼ਿਆਦਾ ਕਨਫਰਮ ਨਹੀਂ ਹੈ, ਜਿਵੇਂ ਇੱਥੇ ਸਾਡੇ ਏਰੀਏ ਵੱਲ ਜਿਵੇਂ ਅੱਠ ਦਸ ਤੋਂ ਲੈ ਕੇ ਵੀਹ ਲੱਖ ਦੇ ਨੇੜੇ ਤੇੜੇ ਜਿਵੇਂ ਕਿੱਲਾ ਹੈ, ਆਪੋ ਆਪਣਾ ਜਿਵੇਂ ਜਗ੍ਹਾ ਜਗ੍ਹਾ ਦਾ ਹੈ ਨਾ। ਤੇ ਬਹੁਤ ਵਧੀਆ ਇੱਥੇ ਵੀ ਜ਼ਮੀਨ ਦਾ ਮਤਲਬ ਠੀਕ ਠਾਕ ਹੈ। ਤੇ ਬਹੁਤ ਸੋਹਣਾ ਇਲਾਕਾ ਹੈ, ਏਡੀ ਗੱਲ ਨਹੀਂ ਹੈ, ਕੋਈ ਇੱਥੇ ਦਿੱਕਤ ਨਹੀਂ ਹੈ, ਕੋਈ ਆਰਾਮ ਨਾਲ ਜਿੱਦਾਂ ਮਰਜ਼ੀ ਬੰਦਾ ਹਨੇਰੇ ਕੁ ਵੇਲੇ, ਸਭ ਰਲ ਮਿਲ ਕੇ ਰਹਿੰਦੇ, ਪਿਆਰ ਨਾਲ ਰਹਿੰਦੇ, ਭਾਵੇਂ ਹਿੰਦੂ ਹੋਣ ਮੁਸਲਿਮ, ਕੋਈ ਇੱਦਾਂ ਦਾ ਕੋਈ ਰੌਲਾ ਨਹੀਂ ਹੈ।
ਪੰਜਾਬੀ ਵਧੀਆ ਟੌਰ ਨਾਲ ਰਹਿੰਦੇ, ਸਭ ਦੇ ਘਰ ਅਲੱਗ-ਅਲੱਗ ਹੁੰਦੇ ਖੇਤਾਂ ਦੇ ਵਿੱਚ। ਥੋੜਾ ਜਿਹਾ ਮੈਂ ਤੁਹਾਨੂੰ ਦਿਖਾ ਦਿੰਦਾ ਏ। ਆਪਣੇ ਤੇ ਵੈਸੇ ਛੋਟਾ ਜਿਹਾ ਪਿੰਡ ਹੈ, ਜੰਗਲ ਦੇ ਨੇੜੇ ਲਾਗੇ। ਆਹ ਦੇਖੋ, ਜਿਵੇਂ ਆਪਣਾ ਇੱਥੇ ਘਰ ਆ ਤੇ ਖੁੱਲੇ ਡੁੱਲੇ ਪੈਲੀਆਂ 'ਚ ਘਰ ਹੈ ਸਭ ਦੇ। ਆਹ ਆਪਣੇ ਡੰਗਰ ਬੱਝੇ। ਗਾਣਾ ਸੋਹਣਾ ਗਾਇਆ, thank you ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ ਬਹੁਤ ਬਹੁਤ ਜ਼ਿਆਦਾ। ਗਾਣੇ ਪਰਮਾਤਮਾ ਨੇ ਨਾ ਮਤਲਬ ਬਹੁਤ ਇੰਨੀ ਕਿਰਪਾ ਹੈ ਉਸ ਦੀ, ਉਹਨਾਂ ਨੇ ਮਤਲਬ ਮੈਨੂੰ ਲਿਖਣ ਦਾ ਵੀ ਸ਼ੌਂਕ ਹੈ ਬਹੁਤ ਜ਼ਿਆਦਾ, ਲਿਖੇ ਪਏ ਗਾਣੇ, ਪਰ ਕੀ ਕਰੇ ਕਿਸਮਤ ਸਾਥ ਨਹੀਂ, ਤੇ ਬਹੁਤ ਸਾਲਾਂ ਤੋਂ ਲਿਖੇ ਪਏ ਆ ਤੇ ਉਹ ਮੈਂ ਕੋਈ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਅਜੇ ਤੱਕ, ਪਰ ਜ਼ਰੂਰ ਕਰੂੰਗਾ। ਤੇ ਪਰ ਮਜਬੂਰੀਆਂ ਹੁੰਦੀਆਂ ਨਾ ਬੰਦੇ ਦੀਆਂ ਕਈ ਵਾਰੀ ਬੰਦਾ, ਪਰ ਤਾਂ ਹੀ ਕਰਕੇ ਆਪਾਂ ਚਲੋ ਕਹਿੰਦੇ ਵੀ ਚਲੋ ਕੀ ਪਤਾ ਰੱਬ ਕਦੇ ਨਾ ਕਦੇ, ਉਮੀਦ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ, ਹਨਾ। ਤੇ ਪਲੀਜ਼ ਵਲੌਗਸ ਵੀ ਦੇਖ ਲਿਆ ਕਰੋ, ਚਲੋ ਥੋੜੀ ਬਹੁਤ ਜਿੰਨੀ ਸਪੋਰਟ ਹੁੰਦੀ, ਜਿੰਨਾ ਟਾਈਮ ਚੋਂ ਟਾਈਮ, ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਜੁੜ ਰਹੇ ਹੋ ਤੇ ਵਲੌਗਸ ਦੇਖਦੇ ਹੋ, ਬਹੁਤ ਚੰਗਾ ਲੱਗਦਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ 'ਚ ਟਾਈਮ ਕਿਹਦੇ ਕੋਲ, ਕਿਸੇ ਕੋਲ ਨਹੀਂ ਇੰਨਾ ਜ਼ਿਆਦਾ ਹੈਗਾ। ਪਰ ਇਹੀ ਹੈ ਪਿਆਰ ਮੁਹੱਬਤ ਹੀ, ਦੁਨੀਆ ਤੋਂ ਕੀ ਲੈ ਜਾਣਾ ਕਿਸੇ ਨੇ, ਕੁਛ ਨਹੀਂ ਲੈ ਕੇ ਜਾਣਾ। ਬਸ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ, ਕਿਉਂਕਿ ਮੇਰੇ ਇੰਨੇ ਫਰੈਂਡਸ ਵੀ ਨਹੀਂ ਹੈਗੇ ਇੱਥੇ ਜਾਂ ਉੱਦਾਂ, ਤੇ ਮੈਨੂੰ ਇਹੀ ਹੈ ਵੀ ਚਲੋ ਤੁਸੀਂ ਸਾਰੇ ਇੰਨੀ ਸਪੋਰਟ ਕਰ ਰਹੇ ਹੋ, ਬਹੁਤ ਵਧੀਆ ਰਿਸਪੌਂਸ ਮਿਲਦਾ ਹੈ। ਤੇ ਅੱਜ ਸ਼ਾਮ ਨੂੰ ਆਪਾਂ ਜਾਵਾਂਗੇ ਸ਼ਹੀਦਾਂ ਸਾਹਿਬ ਗੁਰਦੁਆਰੇ। ਸਾਡੇ ਇੱਥੇ ਵੀ ਸ਼ਹੀਦਾਂ ਸਾਹਿਬ ਗੁਰਦੁਆਰਾ ਹੈ, ਲਾਗੇ ਪੈਂਦਾ, ਤੇ ਬਹੁਤ ਦੁਨੀਆ ਆਉਂਦੀ, ਬਹੁਤ ਜਿਵੇਂ ਕਿ ਮਾਨਤਾ ਹੈ ਗੁਰਦੁਆਰਾ ਸਾਹਿਬ ਜੀ ਦੀ। ਇੱਕ ਸਾਡੇ ਪਿੰਡ 'ਚ ਗੁਰਦੁਆਰਾ ਸਾਹਿਬ ਹੈ, ਹੋਰ ਬਹੁਤ ਗੁਰਦੁਆਰਾ ਸਾਹਿਬ ਹੈ ਸਾਡੇ ਇੱਥੇ ਵੀ। ਪੰਜਾਬੀ ਬਹੁਤ ਰਹਿੰਦੇ, ਜਿੱਥੇ ਜਿੱਥੇ ਪੰਜਾਬੀ ਵਾਸਤੇ ਸਭ ਜਗ੍ਹਾ ਗੁਰਦੁਆਰੇ ਹੈ। ਤੇ ਸ਼ਹੀਦਾਂ ਸਾਹਿਬ ਗੁਰਦੁਆਰੇ ਇਸ ਟਾਈਮ ਤੇ ਬਹੁਤ ਇਕੱਠ ਹੁੰਦਾ ਹੈ, ਤੇ ਮੈਂ ਹਮੇਸ਼ਾ ਸ਼ਾਮ ਨੂੰ ਹੀ ਜਾਂਦਾ ਤੇ ਸੇਵਾ ਸੇਵਾ ਕਰਕੇ ਦੋ ਘੰਟੇ ਤੇ ਫਿਰ ਆਪਾਂ ਹਨੇਰੇ ਰਾਤ ਨੂੰ ਆ ਜਾਂਦੇ ਹਾਂ, ਪੈਦਲ ਹੀ ਜਾਣਾ ਮੈਂ। ਤੇ ਆਪਾਂ ਵਲੌਗ ਵੀ ਹਰ ਐਤਵਾਰ ਦੇ ਬਣਾਏ ਆ ਤੇ ਤੁਸੀਂ ਦੇਖ ਸਕਦੇ ਹੋ ਉੱਥੇ। ਆਜੋ ਮੋਹਾਲੀ ਯਾਰ ਜੀ, ਆਜੋ ਮੋਹਾਲੀ, ਜ਼ਰੂਰ ਆਵਾਂਗੇ। ਮੈਂ ਪੰਜਾਬ ਵੀ ਰਿਹਾ ਵੀਰੇ, ਅੰਮ੍ਰਿਤਸਰ ਇਹ ਪਟਿਆਲੇ ਰਿਹਾ ਸੀ, ਜੌਬ ਕਰਦਾ ਹੁੰਦਾ ਸੀ। ਹੁਣ ਚਾਰ ਕੁ ਸਾਲ ਹੋ ਗਏ ਮੈਨੂੰ ਇੱਥੇ ਆ ਗਿਆ ਨੂੰ। ਤੇ ਮੋਹਾਲੀ ਮੈਂ ਇੱਕ ਵਾਰੀ ਆਇਆ ਸੀ, ਮੈਨੂੰ ਚੰਗਾ ਲੱਗਾ ਸੀ ਉਦੋਂ, ਪਤਾ ਨਹੀਂ ਮੈਂ ਇਦਾਂ ਹੀ ਜੌਬ ਦੇ ਧੱਕੇ ਖਾਂਦਿਆਂ ਸੀ, ਜੌਬ ਜੂਬ ਦੇ ਚੱਕਰ 'ਚ ਆਇਆ ਸੀ ਉਦੋਂ। ਇਹ ਉਹ ਜਿਹੜੇ ਹੁੰਦੇ ਨੀ ਏਜੰਟ ਵਗੈਰਾ, ਜਿਹੜੇ ਪੈਸੇ ਲੈ ਕੇ ਤੇ ਫਿਰ ਪਟਿਆਲੇ ਰਹਿਣਾ ਸੀ ਤੇ ਅਪ ਡਾਊਨ ਨਹੀਂ ਕਰ ਸਕਦਾ ਸੀ, ਉਹਨਾਂ ਨੇ ਪੈਸੇ ਲੈ ਲਏ ਸੀ ਤੇ ਮਾੜਾ ਮੋਟਾ ਪਤਾ ਨਹੀਂ ਕੰਮ ਕਿਤੇ ਦਵਾਇਆ ਸੀ ਤੇ ਫਿਰ ਮੈਂ ਨਹੀਂ ਕੰਟੀਨਿਊ ਕਰ ਪਾਇਆ ਸੀ। ਤੇ ਉਦੋਂ ਮੈਂ ਮੋਹਾਲੀ ਦੇਖਿਆ ਸੀ, ਮੇਰੀ ਰੀਝ ਹੀ ਚਲੋ ਚੰਡੀਗੜ੍ਹ ਵੀ ਵੇਖਣ ਦੀ, ਪਰ ਉਹ ਨਹੀਂ ਦੇਖ ਪਾਇਆ। ਮੋਹਾਲੀ ਜ਼ਿਆਦਾ ਘੁੰਮਿਆ ਨਹੀਂ, ਪਰ ਧੱਕੇ ਜ਼ਰੂਰ ਖਾਦੇ ਮੈਂ ਥੋੜੇ ਜਿਹੇ। ਇੱਕ ਜਣਾ ਹੁਣ ਦੇਖ ਰਿਹਾ ਏ, ਉਜਵਲ ਸੈਵਨ ਏਟ ਸਿਕਸ। ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।
ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਲਾਈਵ 'ਚ ਕੁਝ ਜਾਣੇ ਆਪਣੇ ਨਾਲ ਜੁੜੇ ਤੇ ਕੀਤੇ, ਗੱਲਾਂ ਹੋਈਆਂ ਤੇ ਬਹੁਤ ਅੱਛਾ लगा ਬਾਤ ਕਰਕੇ। ਧੰਨਵਾਦ ਜੀ ਐਸ ਪੀ ਡੀ ਡੀ ਵਲੌਗਸ, ਧੰਨਵਾਦ, ਬਹੁਤ ਬਹੁਤ ਧੰਨਵਾਦ, ਸ਼ੁਕਰ ਪ੍ਰਮਾਤਮਾ ਦਾ। ਤੇ ਕੋਈ ਹੋਰ ਮੈਂ ਤੁਹਾਨੂੰ ਗੀਤ ਸੁਣਾਉਣਾ ਏ, ਕਿਹੜਾ ਸੁਣਾਵਾਂ ਯਾਰ? ਇੱਕ ਤੇ ਇੰਨੇ ਗੀਤ ਦਿਮਾਗ 'ਚ ਚੱਲਦੇ ਨਾ, ਮਤਲਬ ਉੱਦਾਂ ਗੁਣਗੁਣਾਉਂਦਾ ਰਹਿੰਦਾ, ਪਰ ਜਦੋਂ ਗਾਣਾ। ਪਟਿਆਲਾ ਛੱਬੀ ਕਿਲੋਮੀਟਰ, ਹਾਂਜੀ ਵੀਰੇ, ਪਟਿਆਲਾ ਬਹੁਤ ਮਤਲਬ ਹਾਂ, ਪਟਿਆਲਾ ਲਾਗੇ ਹੀ ਹੈ। ਪਟਿਆਲੇ ਵੀ ਮੈਂ ਯੂਨੀਵਰਸਿਟੀ ਦੇ ਕੋਲ ਰਿਹਾ ਹਾਂ, ਉਦੋਂ ਵੀ ਇੱਦਾਂ ਹੀ ਜੋਬ। ਮੈਂ ਪਤਾ ਵੀ ਮੈਨੂੰ ਸਿੰਗਿੰਗ ਦਾ ਸ਼ੌਂਕ ਹੈ, ਮੈਂ ਸਿੰਗਿੰਗ ਸਿੱਖਣ ਗਿਆ ਸੀ, ਪਰ ਉਦੋਂ ਵੀ ਧੱਕੇ ਖਾਣੇ, ਮਜਬੂਰੀਆਂ, ਕਿੰਨਾ ਕੁ ਚਿਰ ਘਰੋਂ ਪੈਸੇ, ਫਿਰ ਨਹੀਂ ਕੁਛ ਬਣਿਆ ਤੇ ਮਤਲਬ ਸਿੱਖਿਆ ਵੀ ਮੈਂ ਥੋੜ੍ਹਾ ਚਿਰ, ਉਸ ਤੋਂ ਬਾਅਦ ਮਤਲਬ ਜੋਬ 'ਤੇ ਲੱਗ ਗਿਆ ਸੀ, ਮਜਬੂਰੀ ਸੀ। ਫਿਰ ਉਸ ਤੋਂ ਬਾਅਦ ਮੇਰਾ ਨਾ ਆਪਰੇਸ਼ਨ ਹੋ ਗਿਆ ਸੀ, ਪੇਟ ਦਿੱਕਤ ਹੋ ਗਈ ਸੀ, ਪਤਾ ਨਹੀਂ ਕੀ, ਤੇ ਫਿਰ ਉਸ ਤੋਂ ਬਾਅਦ ਮੇਰੀ ਛੁੱਟ ਹੀ ਗਈ ਸਿੰਗਿੰਗ। ਰਿਆਜ਼ ਕਰਦਾ ਹੁੰਦਾ ਸੀ ਵਧੀਆ, ਚਲੋ ਬਾਕੀ ਕੀ ਕਰੇ ਬੰਦਾ ਯਾਰ, ਚਲੋ ਕਦੇ ਨਾ ਕਦੇ ਤੇ ਰੱਬ ਕਿਰਪਾ ਕਰੂਗਾ ਹੀ, ਪੂਰਾ ਹੋਊਗਾ ਸ਼ੌਂਕ ਆਪਣਾ। ਜ਼ਿੰਦਗੀ ਜਿੰਦਾਬਾਦ ਹੈ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ, ਕੀ ਕਰਦੇ ਹੋ ਤੁਸੀਂ? ਪੰਜਾਬ ਜਾਣ ਦਾ ਹੁਣ ਕਦੇ ਸਬੱਬ ਹੋਊਗਾ ਤੇ ਜ਼ਰੂਰ ਜਾਵਾਂਗੇ। ਪਹਿਲੇ ਤਾਂ ਮੈਂ ਪੰਜ ਛੇ ਸਾਲ ਰਿਹਾ ਪੰਜਾਬ, ਜੋਬ ਕੀਤੀ ਦੋ ਤਿੰਨ ਜਗ੍ਹਾ। ਕੀ ਬਣਦਾ ਦਸ ਬਾਰਾਂ ਹਜ਼ਾਰ ਚ, ਦਸ ਕੁ ਹਜ਼ਾਰ ਚ ਨਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਿਰਪਾ ਕਰਨ ਵੀਰੇ, ਤੁਹਾਨੂੰ ਸਭ ਖੁਸ਼ੀਆਂ ਮਿਲਣ, ਵਾਹਿਗੁਰੂ ਕਿਰਪਾ ਕਰਨ। ਤੇ ਤੁਸੀਂ ਆਪਣੇ ਨਾਲ ਜੁੜੇ ਹੋ, ਲਾਈਵ ਚ ਆਏ ਹੋ, ਚੰਗਾ ਲੱਗਿਆ ਤੁਹਾਡੇ ਨਾਲ, ਬਹੁਤ ਚੰਗਾ ਲੱਗਿਆ, ਸਹੀ ਗੱਲ। ਤੇ ਮੈਨੂੰ ਨਾ ਹੁਣ ਇਸ ਟਾਈਮ ਮੈਂ ਤੁਹਾਨੂੰ ਗੀਤ ਤੇ ਬਹੁਤ ਜ਼ਿਆਦਾ ਸੁਣਾਉਣੇ ਸੀ, ਪਰ ਯਾਰ ਯਾਦ ਨਹੀਂ ਆਉਂਦੇ, ਮਤਲਬ ਯਾਦ ਤੇ ਹੈਗੇ ਮਾਈਂਡ 'ਚ, ਪਰ ਪਤਾ ਨਹੀਂ ਕੀ ਥੋੜ੍ਹਾ ਜਿਹਾ ਮਤਲਬ ਅੱਜ ਮੈਂ ਜ਼ਿਆਦਾ ਹੈਬਿਟ ਨਹੀਂ ਨਾ ਮੇਰੀ ਲਾਈਵ ਆਉਣ ਦੀ, ਤੇ ਹੋ ਜਾਂਦਾ। ਪਰ ਮੈਂ ਆਪਣੇ ਗੀਤ ਪਾਉਂਦਾ ਰਹਿੰਦਾ ਤੇ ਮੈਂ ਪਾਇਆ ਕਰੂੰਗਾ, ਜ਼ਰੂਰ ਸੁਣਿਓ ਪਲੀਜ਼। ਜੇ ਚਲੋ ਜਿਨ੍ਹਾਂ ਨੂੰ ਗੀਤ ਪਸੰਦ ਹੈ ਉਹ Song ਸੁਣ ਲਿਆ ਕਰੋ, ਜਿਨ੍ਹਾਂ ਨੂੰ ਵਲੌਗ ਚੰਗੇ ਲੱਗਦੇ ਆ ਹਨਾ, ਕੋਈ ਜ਼ਬਰਦਸਤੀ ਨਹੀਂ ਕਿਸੇ ਨੂੰ ਵੀ ਹਾਂ ਤੁਸੀਂ ਦੇਖੋ, ਪਰ ਚਲੋ ਜਿੰਨਾ ਵੀ ਟਾਈਮ 'ਚ ਟਾਈਮ ਕੱਢ ਕੇ ਆਪਣੀ ਸਪੋਰਟ ਥੋੜ੍ਹੀ ਬਹੁਤੀ ਕਰ ਦਿਆ ਕਰੋ, ਸ਼ਾਇਦ ਤੁਹਾਡੀ ਇੰਨੀ ਕੁ ਸਪੋਰਟ ਕਰਕੇ ਕੋਈ ਥੋੜ੍ਹਾ ਬਹੁਤਾ ਚਲੋ ਆਪਣਾ ਹਨਾ। ਤੇ ਕੀ ਕਰੇ ਬੰਦਾ ਯਾਰ, ਮੈਂ ਨਾ ਬਾਹਰ ਦਾ ਵੀ ਫਾਈਲ ਲਾਈ ਸੀ ਤੇ ਉਹ ਵੀ ਨਹੀਂ ਕੰਮ ਬਣਿਆ, ਪਤਾ ਨਹੀਂ ਇੰਨਾ ਹਜੇ ਤੱਕ ਜ਼ਿੰਦਗੀ 'ਚ ਸਟਰਗਲ ਹੀ ਚੱਲ ਰਿਹਾ।
ਭੂਆ ਫੁੱਫੜ ਜੀ ਘਰੇ ਰਹਿੰਦਾ ਮੈਂ। ਵੈਸੇ ਗੁਰਦਾਸਪੁਰ ਤੋਂ ਬਿਲੋਂਗ ਕਰਦਾ, ਮੇਰਾ ਪਿੰਡ ਗੁਰਦਾਸਪੁਰ ਜਨਮ ਹੋਇਆ ਸੀ, ਜਿੱਥੇ ਪਰਮਾਤਮਾ ਨੇ ਰੱਖਣਾ ਹੈ ਨਾ। ਤੇ ਇੱਥੇ ਫਿਰ ਆ ਗਿਆ ਸੀ ਆਪਣਾ, ਜਦੋਂ ਛੋਟਾ ਸੀ ਮੰਮੀ ਖਤਮ ਹੋ ਗਈ ਸੀ, ਤੇ ਉਸ ਤੋਂ ਬਾਅਦ ਫਿਰ ਭੂਆ ਜੀ ਹੁਣੀ, ਮੈਂ ਵੀ ਸੜ ਸੜ ਵੀ ਗਿਆ ਸੀ ਮੈਂ। ਬਹੁਤ ਮਤਲਬ ਜ਼ਿੰਦਗੀ 'ਚ ਸਟਰਗਲ ਕੀਤਾ ਹੈ ਤੇ ਬਹੁਤ ਮੁਸੀਬਤਾਂ ਨਾਲ ਜੂਝਦੇ ਆਏ ਹਾਂ। ਤੇ ਹੁਣ ਵੀ ਬਾਹਰ ਦਾ ਵੀ ਦੋ ਵਾਰੀ ਨਹੀਂ ਬਣਿਆ ਕੰਮ, ਫਾਈਲ ਰਿਫਿਊਜ਼ਲ ਆ ਗਿਆ। ਚਲੋ ਫੁੱਫੜ ਜੀ ਹੁਣੀ ਕਹਿੰਦੇ ਵੀ ਚੱਲ ਸਪੋਰਟ ਸਪੋਰਟ ਕਰ ਦਿੰਦੇ ਥੋੜ੍ਹੀ, ਉਹਨਾਂ ਨੇ ਕੀਤੀ ਥੋੜ੍ਹੀ। ਅਸੀਂ ਆਪਣਾ ਜਿਵੇਂ ਮੇਰੇ ਡੈਡੀ ਜੀ ਡਰਾਈਵਰੀ ਕਰਦੇ ਸੀ, ਬਾਹਰ ਹੀ ਰਹਿੰਦੇ ਸੀ, ਉਹਨਾਂ ਦੇ ਘਰ ਕਮਾਈ ਕਮੂਈ 'ਚੋਂ, ਤੇ ਪਰ ਪੈਸੇ ਵੀ ਇੰਨੇ ਬਰਬਾਦ ਹੋ ਗਏ, ਅਸੀਂ ਬਰਬਾਦ ਹੋ ਕੇ ਬਹਿ ਗਏ। ਤੇ ਘਰਦਿਆਂ ਨੇ ਚਲੋ ਚੰਗਾ ਹੀ ਸੋਚਿਆ, ਮੈਨੂੰ ਕੋਈ ਸ਼ੌਕ ਨਹੀਂ ਸੀ ਇੰਨਾ ਜਾਣ ਦਾ ਬਾਹਰ। ਦੋ ਵਾਰੀ ਆਈਲੈਟਸ ਵੀ ਕੀਤੀ, ਸਭ ਕੀਤਾ। ਤੇ ਅੰਬਾਲਾ ਵੀ ਨੈਟਵਰਕ ਇਸ਼ੂ। ਅੰਬਾਲਾ ਤੋਂ ਬਹੁਤ ਦੂਰ ਹੈ ਸਾਡਾ, ਨੇਪਾਲ ਬਾਰਡਰ। ਹਾਂਜੀ, ਅੰਬਾਲਾ ਤੇ ਹਾਂ, ਜਦੋਂ ਪੰਜਾਬ ਜਾਓ ਉਦੋਂ ਪਹਿਲਾਂ ਅੰਬਾਲਾ ਪੈਂਦਾ ਹੈ, ਨੇਪਾਲ ਬਾਰਡਰ ਦੇ ਲਾਗੇ ਹੈ ਸਾਡਾ, ਬਹੁਤ ਦੂਰ ਹੈ ਵੈਸੇ। ਲਖਨਊ ਸੁਣਿਆ ਹੋਣਾ ਤੁਸੀਂ, ਲਖਨਊ ਤਿੰਨ ਸੌ ਕਿਲੋਮੀਟਰ ਦੂਰ ਹੈ ਲਖਨਊ ਤੋਂ ਕਹਿੰਦੇ ਆ। ਤੇ ਪੰਜਾਬ ਤੋਂ ਤੇ ਛੇ ਸੱਤ ਛੇ ਸੌ ਕਿਲੋਮੀਟਰ ਦੂਰ ਹੋਣਾ ਹੀ ਇੰਨਾ। ਤੇ ਸਾਡੇ ਤੇ ਸਿੱਧੇ ਸ਼ਹਿਰ ਤੋਂ ਬੱਸਾਂ ਚੱਲਦੀਆਂ, ਜਿੱਥੇ ਮਰਜ਼ੀ ਜਾਓ ਆਓ। ਅੰਮ੍ਰਿਤਸਰ ਆਪਣਾ ਰਾਜਪੁਰੇ ਤੱਕ, ਅੰਮ੍ਰਿਤਸਰ, ਲੁਧਿਆਣਾ, ਸਭ ਹੁੰਦੇ ਹੁੰਦੇ ਜਾਂਦੀਆਂ ਬੱਸਾਂ ਸਿੱਧੀਆਂ ਡਾਇਰੈਕਟ, ਰੋਜ਼ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਛੇ ਛੇ ਬੱਸਾਂ। ਤੇ ਬੰਦਾ ਜਿਵੇਂ ਅੱਜ ਸਵੇਰੇ ਤੁਰੋ ਤੇ ਸਵੇਰ ਤੱਕ ਕੱਲ੍ਹ ਪਹੁੰਚ ਜਾਂਦਾ ਪੰਜਾਬ। P U U P U P U ਲਿਖ ਰਹੇ, ਪੀ ਯੂ ਦਾ ਮਤਲਬ ਨਹੀਂ ਸਮਝ ਆ ਰਿਹਾ ਵੀਰੇ। ਤਾਂ ਮੈਂ ਕੰਮ, ਤੁਸੀਂ ਕਿੱਥੇ ਕੰਮ ਕਰਦੇ ਹੋ ਵੀਰ ਜੀ? ਪੀਯੂ ਦਾ ਨਹੀਂ ਸਮਝ ਆ ਰਿਹਾ, ਯੂਪੀ ਤੇ ਨਹੀਂ, ਪੀਯੂ ਲਿਖਿਆ ਨਾ ਤੁਸੀਂ। ਸੋ ਹਾਂਜੀ, ਕੋਈ ਗੱਲ ਨਹੀਂ ਵੀਰੇ, ਸੌਰੀ ਕਿਉਂ ਕਹਿਣਾ ਤੁਸੀਂ, ਇਹ 'ਚ ਕੀ, ਚਲੋ ਗਲਤੀ ਹੋ ਜਾਂਦੀ ਲਿਖਣ 'ਚ ਕਈ ਵਾਰੀ। ਅੱਛਾ, ਯੂਪੀ ਕਹਿ ਰਹੇ ਹੋ ਨਾ, ਯੂਪੀ ਕਿੱਥੇ ਕੰਮ ਕਰਦੇ ਸੀ ਤੁਸੀਂ? ਯੂਪੀ ਬਹੁਤ ਵੱਡਾ ਹੈ ਨਾ, ਯੂਪੀ ਹੋ ਗਿਆ ਆਪਣਾ, ਬਿਹਾਰ ਹੋ ਗਿਆ, ਏਰੀਆ ਬਹੁਤ ਵੱਡਾ ਹੈ। ਤੇ ਸਾਡੇ ਮੈਂ ਇੱਧਰ ਏਰੀਆ ਵੱਲ ਬਹੁਤ ਪੰਜਾਬੀ ਰਹਿੰਦੇ, ਪੰਜਾਬੀ ਤੇ ਹਰ ਥਾਂ ਰਹਿੰਦੇ ਆ, ਬਹੁਤ ਚੰਗਾ ਲੱਗਦਾ ਨਾ ਜਦੋਂ ਜਿੱਥੇ ਜਿੱਥੇ ਪੰਜਾਬੀ ਵੱਸਦੇ ਆਪਣੇ। ਚਲੋ ਇਹੀ ਕਹਿੰਦੇ ਵੀ ਪਰਮਾਤਮਾ ਕਰੇ ਚੜ੍ਹਦੀ ਕਲਾ 'ਚ ਰਹਿਣ ਜਿੱਥੇ ਵੀ ਰਹਿਣ। ਤੇ ਹੁਣ ਤੇ ਸਾਰੀ ਜਗ੍ਹਾ ਪੰਜਾਬੀ ਹੈ ਆਪਣੇ। ਬਾਕੀ ਹਰ ਇਨਸਾਨ ਪਰਮਾਤਮਾ ਦਾ ਹੀ ਬਣਾਇਆ ਹੋਇਆ, ਹਰ ਜੀਵ ਹੈ ਨਾ। ਕੋਈ ਇਹ ਤੇ ਬਸ ਕਹਿਣ ਦੀਆਂ ਗੱਲਾਂ ਹੈ, ਕੋਈ ਹਿੰਦੂ, ਮੁਸਲਿਮ, ਸਿੱਖ ਸਭ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਰੋਮੀ ਛੋਟਾ ਜਿਹਾ। ਰੋਮੀ, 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 ਆ ਜਾ ਮੁੱਚੂ। ਬਹੁਤ ਵਧੀਆ ਹੈ ਆਪਣਾ ਰੋਮੀ। ਆਪਾਂ ਨੂੰ ਜਿਵੇਂ ਡੌਗਸ ਨਾਲ ਵੀ ਬਹੁਤ ਪਿਆਰ ਹੈ। ਆਹ ਦੇਖੋ ਆਪਣਾ ਮੁੱਚੂ ਗੰਦਾ ਮੰਦਾ ਹੋਇਆ ਪਿਆ। ਆਹ ਦੇਖੋ ਰੋਮਾ ਕੀ ਕਰਦਾ ਸੀ, ਵੱਡੇ ਕੁੱਤੇ ਨਾਲ ਖੇਡਦਾ ਨਾ ਇਹ, ਹੁਣ ਤੁਰਿਆ ਫਿਰਦਾ ਹੈ। ਮੈਂ ਇਹਨੂੰ ਬਹੁਤ ਪਾਲਿਆ ਲਾਡਾਂ ਨਾਲ। ਹੁਣੇ ਦੁੱਧ ਪਾਉਂਗਾ ਬੱਚੇ। ਜਾਨਵਰ ਵੀ ਦੇਖ ਲਓ ਦੋਸਤੋ, ਇਨਸਾਨਾਂ ਨਾਲੋਂ ਜ਼ਿਆਦਾ ਵਫਾਦਾਰ ਹੁੰਦੇ। ਇਹਨੂੰ ਪਤਾ ਵੀ ਇਹੀ ਧਿਆਨ ਦਿੰਦਾ, ਜਿਵੇਂ ਰਾਤ ਨੂੰ ਵੀ ਟਾਈਮ ਨਾਲ ਇਹਨੂੰ ਦੁੱਧ ਵਗੈਰਾ ਸਭ ਕੁਛ ਪਾਉਂਦਾ ਹੈ ਤੇ ਇਹ ਬਹੁਤ ਕਰਦਾ ਮੇਰਾ, ਬਹੁਤ ਜ਼ਿਆਦਾ ਕਰਦਾ। ਇੱਕ ਪਹਿਲੇ ਵੀ ਸਾਡੇ ਕੁੱਤਾ ਸੀ, ਕੁੱਤੀ ਸੀ, ਉਹ ਵੀ ਬਹੁਤ ਜ਼ਿਆਦਾ ਮੇਰੇ ਨਾਲ ਕਰਦੀ ਹੁੰਦੀ ਸੀ। ਪੰਜਾਬ ਤੋਂ ਬਿਨਾਂ ਗਤੀ ਕਹਿ, ਪੰਜਾਬ ਤੋਂ ਬਿਨਾਂ ਗਤੀ, ਸਮਝ ਨਹੀਂ ਲੱਗੀ ਵੀਰ ਜੀ ਤੁਹਾਡਾ ਕੀ ਲਿਖ ਰਹੇ ਤੁਸੀਂ। ਪੰਜਾਬ ਤੋਂ ਬਿਨਾਂ, ਹਾਂਜੀ ਸ਼ਾਇਦ ਉਹ ਲਿਖਣ 'ਚ ਟਾਈਪਿੰਗ 'ਚ ਥੋੜ੍ਹਾ ਹੋ ਜਾਂਦਾ ਹੋਣਾ ਨਾ ਮਿਸਟੇਕ, ਕੋਈ ਗੱਲ ਨਹੀਂ। ਬਸ ਆਹ ਨਹੀਂ ਸਮਝ ਲੱਗੀ, ਪੰਜਾਬ ਤੋਂ ਕਿੰਨ ਬਿਨਾਂ ਗਤੀ ਕਹਿ ਹੈ, ਇੱਦਾਂ ਲਿਖਿਆ ਨਾ ਤੁਸੀਂ। ਸਾਡਾ ਨਾ ਏਰੀਆ ਨਾ ਜੰਗਲ ਆਹ ਜਿਹੜਾ ਸਾਡਾ ਪਿੰਡ ਹੈ ਨਾ, ਜੰਗਲ ਹੈ ਆਸੇ ਪਾਸੇ ਸਭ ਛੋਟਾ ਉਹ ਜੰਗਲ ਤੁਸੀਂ ਦੇਖ ਸਕਦੇ ਹੋ ਪਿੱਛੇ ਆ ਗੰਨੇ ਦੇ ਖੇਤ ਦੇ ਪਿੱਛੇ। ਇੱਧਰ ਜ਼ਿਆਦਾਤਰ ਗੰਨੇ ਦੀ ਫਸਲ ਬੀਜੀ ਜਾਂਦੀ ਹੈ। ਅੱਜ ਕੱਲ੍ਹ ਇਹਨਾਂ ਦਿਨਾਂ 'ਚ ਹੁਣ ਗੰਨੇ ਦੀ ਛੋਲ ਹੋ ਰਹੀ ਹੈ, ਛੁਲਾਈ, ਅਤੇ ਲਗਭਗ ਗੰਨਾ ਲੋਕਾਂ ਦਾ ਅੱਧੇ ਤੋਂ ਜ਼ਿਆਦਾ ਨਿਕਲ ਚੁੱਕਿਆ ਹੈ। ਅਤੇ ਆਹ ਨੈਟਵਰਕ ਇਸ਼ੂ ਬਹੁਤ ਜ਼ਿਆਦਾ ਸਾਡੇ, ਨਹੀਂ ਤਾਂ ਮੈਂ ਤੁਹਾਨੂੰ ਹੋਰ ਸਭ ਦਿਖਾ ਦੇਣਾ। ਬਾਕੀ ਤੁਸੀਂ ਵਲੋਗ 'ਚ ਦੇਖ ਲਿਓ ਜੋ ਵੀ ਆਪਣਾ ਨੋਰਮਲ ਡੇਲੀ ਦੇ ਵਲੋਗ ਪਾਉਂਦਾ, ਕੋਈ ਐਡਾ ਨਹੀਂ। ਅਜੇ ਆਪਾਂ ਚਲੋ ਸ਼ੁਰੂਆਤ ਕੀਤੀ ਹੈ ਵੀ ਚਲੋ ਆਪਣਾ ਚੈਨਲ ਹੈ ਨਾ ਗਰੋ ਹੁੰਦਾ ਰਹਿੰਦਾ ਹੌਲੀ ਹੌਲੀ, ਜੇ ਆਪਾਂ ਕੰਟੀਨਿਊ ਕੰਮ ਕਰੀਏ ਨਵੇਂ ਨਵੇਂ ਚੈਨਲ 'ਤੇ। ਅਤੇ ਪਹਿਲੇ ਮੈਂ ਬਹੁਤ ਚੈਨਲ ਬਣਾਏ, ਛੱਡੇ, ਅਤੇ ਹੌਲੀ ਹੌਲੀ ਮੈਂ ਕਿਹਾ ਬੂੰਦ ਬੂੰਦ ਕਰਕੇ ਘੜਾ ਭਰਦਾ ਏ, ਅਤੇ ਆਪਾਂ ਚਲੋ ਥੋੜ੍ਹਾ ਥੋੜ੍ਹਾ ਕਰਕੇ ਲੱਗੇ ਰਹਿੰਦੇ ਹਾਂ, ਕਦੇ ਤੇ ਕਦੇ ਨਾ ਕਦੇ ਤੇ ਵਾਹਿਗੁਰੂ ਦੀ ਕਿਰਪਾ ਹੋਊਗੀ। ਕਈਆਂ ਦੀ ਕਿਸਮਤ ਦੇਖ ਲਓ ਕਿੰਨੀ ਹੁੰਦੀ, ਜਿਵੇਂ ਇੱਕ ਮੋਨਾਲੀਸਾ ਕੁੜੀ ਹੈ, ਚਾਹੇ ਹੋਰ ਕਿੰਨੇ ਵਾਇਰਲ ਜਾਣੇ ਹੋਏ ਹੈ, ਅਤੇ ਦੀ ਰਾਤੋਂ ਰਾਤ ਹੀ ਮਤਲਬ ਕਿਸਮਤ ਚਮਕ ਜਾਂਦੀ ਹੈ। ਪਰ ਸਾਡੇ ਵਰਗਿਆਂ ਦੀ ਪਤਾ ਨਹੀਂ ਰੱਬ ਕਿਉਂ ਇੰਨੀ ਪ੍ਰੀਖਿਆ ਲੈਣ ਦੇ। ਇਹ ਨਹੀਂ ਚਾਹੁੰਦਾ ਵੀ ਹਾਂ ਆਪਾਂ ਵੀ ਵਾਇਰਲ ਹੋਈਏ, ਪਰ ਉੱਦਾਂ ਕਹਿੰਦੇ ਆ ਵੀ ਚਲੋ ਕਿਸਮਤ ਚੰਗੀ ਹੁੰਦੀ ਕਈਆਂ ਦੀ, ਸਭ ਦੇ ਆਪਣਾ ਆਪਣੇ ਕਰਮ। ਅਤੇ ਮੈਨੂੰ ਲੱਗਦਾ ਹੁਣ ਆਪਾਂ ਨੂੰ ਲਾਈਵ ਐਂਡ ਕਰਨਾ ਚਾਹੀਦਾ, ਕਿਉਂਕਿ ਤੁਸੀਂ ਕੀਮਤੀ ਸਮਾਂ ਦੇਖ ਰਹੇ ਹੋ, ਆਪਣੇ ਨਾਲ ਜੁੜੇ ਹੋ, ਅਤੇ ਕਹੂੰਗਾ ਬਹੁਤ ਬਹੁਤ ਦਿਲੋਂ ਧੰਨਵਾਦ ਵੀਰੇ ਤੁਹਾਡਾ, ਬਹੁਤ ਬਹੁਤ ਜ਼ਿਆਦਾ ਧੰਨਵਾਦ। ਵਾਹਿਗੁਰੂ ਜੀ ਕਿਰਪਾ ਕਰਨ, ਤੁਹਾਨੂੰ ਹਰ ਖੁਸ਼ੀ ਮਿਲੇ, ਵਾਹਿਗੁਰੂ ਜੀ ਕਿਰਪਾ ਕਰਨ, ਤੁਸੀਂ ਹਮੇਸ਼ਾ ਖੁਸ਼ ਰਹੋ, ਆਪਣੇ ਪਰਿਵਾਰ ਨਾਲ ਚੜ੍ਹਦੀ ਕਲਾ 'ਚ ਰਹੋ।
ਓਕੇ, ਮੇਰਾ ਡੌਗ ਦਾ ਕੰਮ ਹੈ ਸੇਲ ਦਾ। ਓਕੇ ਵੀਰੇ, ਸੇਲ ਕਰਦੇ ਹੋ ਤੁਸੀਂ ਡੌਗ, ਚਲੋ ਬਹੁਤ ਵਧੀਆ ਗੱਲ ਹੈ। ਵਾਹਿਗੁਰੂ ਤੁਹਾਡੇ ਕਾਰ ਕਾਰੋਬਾਰ 'ਚ ਬਰਕਤਾਂ ਪਾਉਣ ਤੇ ਜ਼ਰੂਰ ਕਦੇ ਇੰਨੇ ਜੋਗੇ ਹੋਵਾਂਗੇ, ਜ਼ਰੂਰ ਤੁਹਾਡੇ ਕੋਲ ਲਵਾਂਗੇ ਡੌਗ ਦੋਸਤ ਵੀਰੇ। ਅਜੇ ਦੇ ਸੁੱਖ ਨਾਲ ਆਪਾਂ ਭੂਆ ਜੀ ਘਰੇ ਹੀ ਰਹਿ ਰਹੇ ਹਾਂ, ਆਪਣਾ ਘਰ ਵੀ ਨਹੀਂ ਹੈਗਾ ਬਣਿਆ ਅਜੇ, ਤੇ ਪੈਸੇ ਕਿੰਨੇ ਬਰਬਾਦ ਹੋ ਗਏ। ਬਣਾਵਾਂਗੇ ਚਲੋ ਹੌਲੀ ਹੌਲੀ। ਤੇ ਫਿਰ ਤੇ ਤੁਸੀਂ ਬਹੁਤ ਤਰ੍ਹਾਂ ਦੇ ਡੌਗ ਰੱਖੇ ਹੋਣੇ ਆ ਨਾ? ਮੈਨੂੰ ਵੀ ਜਾਨਵਰਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ। ਆਪਣਾ ਨਾ ਡਿਊਟੀ ਘਰ 'ਚ ਡੰਗਰਾਂ ਨੂੰ ਸਾਂਭਣ, ਡੰਗਰਾਂ ਦੇ ਵਲੌਗ 'ਚ ਤੁਸੀਂ ਦੇਖ ਸਕਦੇ ਹੋ, ਸਭ ਸਾਰਾ ਦਿਨ ਡੰਗਰਾਂ 'ਚ ਹੀ ਕੰਮ ਨਿਕਲ ਜਾਂਦਾ। ਪਰ ਅੱਜ ਮੈਂ ਥੋੜ੍ਹਾ ਜਿਹਾ ਬੈਠਾ ਏ, ਮੈਂ ਅਜੇ ਵੀ ਮੇਰੇ ਬਹੁਤ ਕੰਮ ਹੈ, ਪੱਠੇ ਵੱਢਣੇ, ਮੈਂ ਚਾਰ ਪੰਡਾਂ ਵੱਢਣੇ ਆ ਸਵੇਰ ਵਾਸਤੇ ਵੀ, ਹੁਣ ਵਾਸਤੇ। ਉੱਦਾਂ ਮੈਂ ਸ਼ਾਮ ਨੂੰ ਵੱਢ ਲੈਣੇ ਸੀ ਸਵੇਰ ਵਾਸਤੇ, ਪਰ ਹੁਣ ਮੈਨੂੰ ਇਕੱਠੇ ਵੱਢਣੇ ਪੈਣੇ, ਪਾ ਕੇ ਕੁਤਰ ਕੇ, ਫੇਰ ਨਹਾ ਧੋ ਕੇ ਸਿਰ ਵੀ ਨਹਾਉਣਾ ਅੱਜ, ਤੇ ਫਿਰ ਸ਼ਹੀਦਾਂ ਸਾਹਿਬ ਗੁਰਦੁਆਰੇ ਜਾਣਾ ਆਪਾਂ। ਚਲੋ ਆਪਾਂ ਨੂੰ ਪਰਮਾਤਮਾ ਨਾਲ ਵੀ ਜੁੜਨਾ ਚਾਹੀਦਾ ਹੈ ਨਾ, ਜਿਹਨੇ ਜ਼ਿੰਦਗੀ ਬਖਸ਼ੀ ਜਿ ਇੰਨੀ ਸੋਹਣੀ, ਤੇ ਥੋੜ੍ਹਾ ਟਾਈਮ ਜ਼ਰੂਰ ਪਰਮਾਤਮਾ ਲਈ ਵੀ ਕੱਢਣਾ ਚਾਹੀਦਾ ਹੈ। ਤੇ ਸਾਰੇ ਗਏ ਆ ਲਗਭਗ, ਤੇ ਮੈਂ ਹੀ ਇਕੱਲਾ, ਤਾਂ ਹੀ ਮੈਂ ਲਾਈਵ ਆ ਗਿਆ ਇੱਥੇ, ਨਹੀਂ ਤਾਂ ਘਰਦਿਆਂ ਸਾਹਮਣੇ ਕਿੱਥੇ ਆਉਣਾ ਸੀ ਚੱਕ ਕੇ। ਦੋ ਜਾਣੇ ਦੇਖ ਰਹੇ ਆ। ਸੱਚੀ ਮੇਰਾ ਜੀਅ ਨਹੀਂ ਕਰਦਾ ਵੀ ਲਾਈਵ ਐਂਡ ਕਰਾਂ, ਪਰ ਕਰਨੇ ਪੈਣਾ ਹੈ ਕੰਮ ਵੀ ਮੈਂ ਕਰਨੇ, ਰੋਟੀ ਵੀ ਖਾਣੀ ਹੈ ਜੇ। ਵਾਹਿਗੁਰੂ ਜੀ ਮਿਹਰ ਕਰਨ। ਹਾਂਜੀ ਵੀਰੇ, ਜ਼ਰੂਰ ਵਾਹਿਗੁਰੂ ਜੀ ਮਿਹਰ ਕਰਨ, ਸਭ ਤੇ ਕਰਨ ਮਿਹਰ, ਤੁਹਾਡੇ ਹਰ ਕਿਸੇ ਤੇ। ਤੇ ਠੀਕ ਹੈ ਵੀਰੇ, ਇੱਥੇ ਹੀ ਐਂਡ ਕਰ, ਤੁਸੀਂ ਵੀ ਕੰਮ ਕਰਨਾ ਹੋਣਾ ਕੋਈ ਆਪਣਾ, ਹਨਾ। ਤੁਸੀਂ ਇੰਨਾ ਟਾਈਮ ਕੱਢ ਕੇ ਆਪਣੇ ਨਾਲ ਜੁੜੇ ਹੋ, ਬਹੁਤ ਚੰਗਾ ਲੱਗਿਆ, ਸਹੀ ਗੱਲ, ਬਹੁਤ ਚੰਗਾ ਲੱਗਿਆ। ਬਸ ਆਪਣੇ ਚੰਗੇ ਤੋਂ ਹਰ ਕਿਸੇ ਲਈ, ਆਪਣੇ ਲਈ ਜਿਹੜਾ ਵੀ ਆਪਣੇ ਨਾਲ ਕੋਈ ਪਿਆਰ ਨਾਲ ਹੱਸ ਕੇ ਗੱਲ ਕਰ ਲੈਂਦਾ ਨਾ, ਬਹੁਤ ਚੰਗਾ ਲੱਗਦਾ। ਬਸ ਉਹਦੇ ਲਈ ਹਮੇਸ਼ਾ ਦੁਆਵਾਂ ਹੀ ਹੈ, ਵਾਹਿਗੁਰੂ ਕਿਰਪਾ ਕਰਨ। ਆਪਕੇ ਹੋਮ ਜਲਦੀ, ਕੇ ਹੋਮ ਜਲਦੀ, ਆਪਕੇ ਹੋਮ ਜਲਦੀ, ਨਹੀਂ ਸਮਝ ਆਈ ਵੀਰੇ। ਕੋਈ ਨਾ, ਆਇਓ ਤੁਸੀਂ ਵੀ ਯੂਪੀ ਕਦੇ, ਘੁਮਾਵਾਂਗੇ ਤੁਹਾਨੂੰ। ਫਿਲਹਾਲ ਜਦੋਂ ਆਪਣਾ ਘਰ ਬਣ ਜੂਗਾ, ਚਲੋ ਬਣੂਗਾ ਕਦੇ ਵਾਹਿਗੁਰੂ ਦੀ ਕਿਰਪਾ ਨਾਲ ਛੋਟਾ ਮੋਟਾ। ਅਜੇ ਤੇ ਭੂਆ ਜੀ ਘਰੇ ਰਹਿੰਦੇ ਆ, ਮੇਰਾ ਡੈਡੀ ਜੀ ਵੀ, ਮੈਂ ਵੀ, ਭੈਣ ਭੈਣ ਇੱਕ ਦੀ ਮੈਰਿਜ ਹੋ ਗਈ ਹੈ ਤੇ ਇੱਕ ਭੈਣ। ਹੋਰ ਘਰ ਪਰਿਵਾਰ 'ਚ ਸਭ ਠੀਕ ਠਾਕ ਵੀਰੇ? ਤੇ ਜ਼ਰੂਰ ਹੁਣ ਜਿਸ ਤਰ੍ਹਾਂ ਅੱਜ ਵਧੀਆ ਰਿਸਪਾਂਸ ਮਿਲਿਆ, ਵਧੀਆ ਤੁਸੀਂ ਜੁੜੇ ਹੋ ਨਾਲ, ਤੇ ਆਪਾਂ ਜ਼ਰੂਰ ਗੱਲ ਕਰਿਆ ਕਰਾਂਗੇ, ਲਾਈਵ 'ਚ ਜ਼ਰੂਰ ਆਇਆ ਕਰਾਂਗੇ। ਨਾਲੇ ਗੀਤ ਮੈਂ ਅੱਗੇ ਤੋਂ ਤਿਆਰੀ ਕਰਕੇ ਰੱਖੂੰਗਾ, ਵਧੀਆ ਵਧੀਆ ਗੀਤ ਸੁਣਾਊਂਗਾ। ਤੇ ਅੱਜ ਤੇ ਬਿਨਾਂ ਤਿਆਰੀ ਦੇ ਮੈਂ ਆ ਗਿਆ, ਮਤਲਬ ਗੱਲਾਂ ਤੇ ਗੀਤ ਆਪਾਂ ਕਰਿਆ ਕਰਾਂਗੇ ਲਾਈਵ 'ਚ ਵੀ। ਤੇ ਠੀਕ ਹੈ ਵੀਰ, ਬਹੁਤ ਬਹੁਤ ਧੰਨਵਾਦ ਤੁਸੀਂ ਅਜੇ ਤੱਕ ਜੁੜੇ ਹੋ ਆਪਣੇ ਨਾਲ, ਤੇ ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਜੋ ਜੋ ਭੈਣ ਭਰਾ ਦੋਸਤ ਮਿੱਤਰ ਜੁੜੇ, ਜਿੱਥੋਂ ਜਿੱਥੋਂ ਜੁੜੇ, ਪਾਕਿਸਤਾਨ ਤੋਂ ਜਿਵੇਂ ਜੁੜੇ ਹੋ। ਤੇ ਬਸ ਤੁਹਾਡੇ ਅੱਗੇ ਇਹੀ ਰਿਕੁਐਸਟ ਹੈ, ਥੋੜ੍ਹੀ ਜਿਹੀ ਬਸ ਸਪੋਰਟ ਜ਼ਰੂਰ ਕਰ ਲਿਆ ਕਰੋ, ਜ਼ਰੂਰ ਟਾਈਮ 'ਚ ਟਾਈਮ ਕੱਢ ਕੇ ਜਦੋਂ ਵੀ ਤੁਹਾਡਾ ਟਾਈਮ ਹੁੰਦਾ ਹੈ, ਤੇ ਜ਼ਰੂਰ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਇੱਕ ਵਾਰੀ ਟੈਪ ਕਰਕੇ, ਡਬਲ ਟੈਪ ਜ਼ਰੂਰ ਕਰਕੇ ਇੱਕ ਵਾਰੀ ਲਾਈਕ ਕਰ ਦਿਓ ਲਾਈਵ ਨੂੰ ਪਲੀਜ਼। ਤੇ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਲਾਈਵ 'ਚ, ਤੇ ਵਲੌਗਸ ਵੀ ਆਪਣੇ ਦੇਖਦੇ ਰਹੋ। ਇੱਥੋਂ ਤੱਕ ਜੁੜਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਸਭ ਦਾ ਭਲਾ ਕਰਨ। ਠੀਕ ਹੈ ਜੀ, ਕਰਦੇ ਹਾਂ ਐਂਡ। ਸਭ ਠੀਕ ਹੈ ਜੀ। ਠੀਕ ਹੈ ਵੀਰੇ, ਸਭ ਠੀਕ ਹੀ ਹੋਣੇ ਚਾਹੀਦੇ ਹੈ ਨਾ। ਚੰਗਾ ਲੱਗਦਾ, ਜ਼ਿੰਦਗੀ ਫੇਰ ਹੀ ਚੰਗੀ ਲੱਗਦੀ ਜਦੋਂ ਸਭ ਠੀਕ ਹੋਵੇ ਘਰ। ਓਕੇ ਵੀਰ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਇੱਥੇ ਐਂਡ ਕਰਦੇ ਹਾਂ ਤੇ ਛੇਤੀ ਆਪਾਂ ਲਾਈਵ ਆਇਆ ਕਰਾਂਗੇ। ਤੇ ਨੈਟਵਰਕ ਇਸ਼ੂ ਦੀ ਪ੍ਰੋਬਲਮ ਹੁੰਦੀ ਨਹੀਂ ਤੇ ਚਲੋ ਕਦੇ ਕਦੇ ਲਾਈਵ ਆ ਹੀ ਜਾਂਦਾ ਬੰਦਾ, ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ ਤੇ ਗੀਤ ਸ਼ੇਅਰ ਕਰਾ ਕਰਿਆ ਕਰਾਂਗੇ, ਤੇ ਸਪੋਰਟ ਜ਼ਰੂਰ ਕਰਿਓ। ਉਹ ਤੇ ਕਰਨੀ ਮੈਨੂੰ ਪਤਾ ਜਿਹੜੇ ਭੈਣ ਭਰਾ ਕਰਦੇ ਆ। ਤੇ ਠੀਕ ਹੈ ਜੀ, bye bye, love you all, God bless you guys.